ਚੰਡੀਗੜ੍ਹ ਸ਼ਹਿਰ ਦੇ ਥੱਲੇ ਦੱਬੇ ਹੋਏ ਹਨ ਪੰਜਾਬ ਦੇ 28 ਪਿੰਡ। 28 ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈ ਚੰਡੀਗੜ੍ਹ ਸ਼ਹਿਰ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿਹੜੇ-ਕਿਹੜੇ ਸੈਕਟਰ ਤੇ ਕਿਹੜਾ-ਕਿਹੜਾ ਪਿੰਡ ਵਸਿਆ ਹੁੰਦਾ ਸੀ। ਪੰਜਾਬ ਯੂਨੀਵਰਸਿਟੀ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਇੱਕ ਪੰਜਾਬ ਦੇ ਕਈ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਸ਼ਹਿਰ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਸਿਟੀ ਦੇ ਇਤਿਹਾਸ ਤੇ, ਇਸ ਸ਼ਹਿਰ ਦਾ ਨਕਸ਼ਾ ਕਿਸ ਨੇ ਤਿਆਰ ਕੀਤਾ ਸੀ ਤੇ ਕਿਹੜਾ-ਕਿਹੜਾ ਪਿੰਡ ਕਿਹੜੇ-ਕਿਹੜੇ ਸੈਕਟਰ ਦੇ ਵਿੱਚ ਹੁੰਦਾ ਸੀ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak Singh, ਤੁਸੀਂ ਦੇਖ ਰਹੇ ਹੋ gursewak Singh vlog। ਜਿੱਥੇ ਹੁਣ ਸੈਕਟਰ 17 ਦੀ ਮਾਰਕੀਟ ਹੈ, ਇਹ ਸਾਰਾ ਹੀ ਮਤਲਬ ਖੇਤ ਹੁੰਦੇ ਸੀ ਪਿੰਡ ਰੁੜਕੀ ਪੜਾਓ ਦੇ। ਇੱਥੇ ਪਿੰਡ ਹੁੰਦਾ ਸੀ ਰੁੜਕੀ ਪੜਾਓ, ਇਹ ਸਾਰੇ ਉਸਦੇ ਖੇਤ ਸੀ ਜਿੱਥੇ ਕਿ ਸੈਕਟਰ 17 ਦੀ ਮਾਰਕੀਟ ਹੈ। ਤੇ ਜਿਹੜਾ ਸੈਕਟਰ 17 ਦਾ ਬੱਸ ਸਟੈਂਡ ਹੈ, ਇਹ ਵੀ ਸਾਰੀ ਜ਼ਮੀਨ ਪਿੰਡ ਰੁੜਕੀ ਪੜਾਓ ਦੀ ਸੀ। ਜਦੋਂ ਸੈਕਟਰ 17 ਦੇ ਬੱਸ ਸਟੈਂਡ ਚੋਂ ਬੱਸਾਂ ਬਾਹਰ ਨੂੰ ਨਿਕਲਦੀਆਂ ਤਾਂ ਇੱਕ ਚੌਂਕ ਟੱਪ ਕੇ ਅੱਗੇ ਜਾ ਕੇ ਖੱਬੇ ਪਾਸੇ ਉੱਚੀ ਜਗ੍ਹਾ ਤੇ ਬਹੁਤ-ਬਹੁਤ ਵੱਡੇ ਬੰਗਲੇ ਬਣੇ ਹੋਏ ਹਨ, ਬਹੁਤ ਵੱਡੀਆਂ ਕੋਠੀਆਂ ਬਣੀਆਂ ਹੋਈਆਂ ਹਨ। ਉਹ ਕੋਈ ਡਿਜ਼ਾਈਨ ਨਹੀਂ ਹੈ, ਉਹ ਪਿੰਡ ਰੁੜਕੀ ਪੜਾਓ ਦੀ ਥੇਹ ਹੁੰਦੀ ਸੀ। ਪਿੰਡ ਰੁੜਕੀ ਦੀ ਉਹ ਥੇਹ ਤੇ ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਹੋਈਆਂ ਹਨ, ਇੱਕ ਪਿੰਡ ਦੀ ਜ਼ਮੀਨ ਤੇ ਬਣੀਆਂ ਹੋਈਆਂ। ਕੋਈ ਡਿਜ਼ਾਈਨ ਨਹੀਂ ਕੀਤਾ ਗਿਆ ਸੀ ਉੱਥੇ ਵੀ ਪਹਿਲਾਂ ਉੱਥੇ ਭਰਤੀ ਪਾਈ ਗਈ ਜਾਂ ਕੁਝ ਹੋਰ ਕੀਤਾ ਗਿਆ, ਨਾ। ਪਿੰਡ ਰੁੜਕੀ ਪੜਾਓ ਦੀ ਉੱਚੀ ਜਗ੍ਹਾ ਦੀ ਉਹ ਥੇਹ ਹੁੰਦੀ ਸੀ ਉੱਥੇ। ਅੱਜ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਆਲੀਸ਼ਾਨ ਤੇ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ ਹੋਈਆਂ ਹਨ। ਜਿਹੜਾ ਸਭ ਤੋਂ ਪਹਿਲਾਂ ਪਿੰਡ ਉਜਾੜਿਆ ਗਿਆ ਸੀ, ਉਹ ਸੀ ਪਿੰਡ ਨਗਲਾ। ਨਗਲਾ ਪਿੰਡ, ਜਿਸ ਜਗ੍ਹਾ ਤੇ ਹੁਣ ਸੈਕਟਰ 19 ਤੇ 27 ਬਣੇ ਹੋਏ ਹਨ, ਇਸ ਜਗ੍ਹਾ ਤੇ ਪਿੰਡ ਹੁੰਦਾ ਸੀ ਨਗਲਾ। ਚੰਡੀਗੜ੍ਹ ਸ਼ਹਿਰ ਦਾ ਨਕਸ਼ਾ ਲੀ ਕਾਰਬੂਜ਼ੀਅਰ ਨੇ ਡਿਜ਼ਾਈਨ ਕੀਤਾ ਸੀ ਤੇ ਜਿਹੜਾ ਲੀ ਕਾਰਬੂਜ਼ੀਅਰ ਸੀ, ਇਸ ਨੇ ਇਸ ਪਿੰਡ ਨੂੰ ਉਜਾੜਨ ਤੋਂ ਬਾਅਦ ਇਸ ਜਗ੍ਹਾ ਤੇ ਆਪਣਾ ਇੱਕ ਦਫ਼ਤਰ ਬਣਾਇਆ ਸੀ, ਜੋ ਕਿ ਅੱਜ ਵੀ ਚੰਡੀਗੜ੍ਹ ਸ਼ਹਿਰ ਦੇ ਵਿੱਚ ਉਸੇ ਜਗ੍ਹਾ ਤੇ ਮੌਜੂਦ, ਜਿਹੜਾ ਕਿ ਹੁਣ ਲੀ ਕਾਰਬੂਜ਼ੀਅਰ ਦੇ ਨਾਂ ਤੇ ਇੱਕ ਬਹੁਤ ਵੱਡਾ ਆਲੀਸ਼ਾਨ ਮਿਊਜ਼ੀਅਮ ਬਣਿਆ ਹੋਇਆ ਹੈ। ਅਗਲਾ ਸੈਕਟਰ ਹੈ ਜੋ ਕਿ ਬਹੁਤ ਜ਼ਿਆਦਾ VVPI sector ਹੈ। ਇਸ ਸੈਕਟਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਪੰਜਾਬ ਦੇ ਜਨਰਲ ਐਡਵੋਕੇਟ ਦੀ ਰਿਹਾਇਸ਼ ਹੈ, ਜਿੱਥੇ ਪੰਜਾਬ ਤੇ ਹਰਿਆਣਾ ਦੇ ਵੱਡੇ ਵੱਡੇ ਮੰਤਰੀਆਂ ਦੀ, ਵੱਡੇ ਵੱਡੇ ਅਧਿਕਾਰੀਆਂ ਦੀ ਰਿਹਾਇਸ਼ ਹੈ। ਇਹ ਪਿੰਡ ਹੁੰਦਾ ਸੀ ਪਿੰਡ ਮਹਿਲੇ ਮਾਜਰਾ, ਜਿੱਥੇ ਕਿ ਹੁਣ ਸੈਕਟਰ 2 ਤੇ 3 ਬਣਿਆ ਹੋਇਆ ਹੈ। ਤੇ ਹੁਣ ਇਸ ਜਗ੍ਹਾ ਤੇ ਬਹੁਤ VIP ਲੋਕ ਰਹਿੰਦੇ ਹਨ, ਬਹੁਤ ਵੱਡੇ ਵੱਡੇ ਮੰਤਰੀ ਅਧਿਕਾਰੀ ਰਹਿੰਦੇ ਹਨ। ਅਗਲਾ ਸੈਕਟਰ ਹੈ ਜਿੱਥੇ ਕਿ ਹੁਣ PGI ਬਣਿਆ ਹੋਇਆ ਹੈ, ਕਿਉਂਕਿ PGI ਦੇ ਨਾਂ ਨਾਲ ਵੀ ਚੰਡੀਗੜ੍ਹ ਨੂੰ ਜਾਣਿਆ ਜਾਂਦਾ ਹੈ। ਜਿੱਥੇ ਹੁਣ PGI ਬਣਿਆ ਹੋਇਆ ਹੈ, ਉੱਥੇ ਪਿੰਡ ਹੁੰਦਾ ਸੀ ਸ਼ਹਿਜਾਦਪੁਰ। ਸ਼ਹਿਜਾਦਪੁਰ ਪਿੰਡ ਨੂੰ ਉਜਾੜ ਕੇ ਹੀ ਇਸ ਜਗ੍ਹਾ ਤੇ ਸੈਕਟਰ 11 ਤੇ 12 ਨੂੰ ਬਣਾਇਆ ਗਿਆ, ਜੋ ਕਿ ਪਹਿਲੇ ਫੇਜ਼ ਦੇ ਵਿੱਚ ਹੀ ਇਸ ਪਿੰਡ ਨੂੰ ਉਜਾੜ ਦਿੱਤਾ ਗਿਆ ਸੀ। ਜਿੱਥੇ ਹੁਣ ਪੰਜਾਬ ਯੂਨੀਵਰਸਿਟੀ ਬਣੀ ਹੋਈ ਹੈ, ਇੱਥੇ ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ ਪਿੰਡ ਕਾਜੀ ਮਾਜਰਾ। 18-20 ਘਰ ਸੀ ਪਿੰਡ ਦੇ ਵਿੱਚ ਤੇ ਤਕਰੀਬਨ 200 ਦੇ ਆਸ-ਪਾਸ ਆਬਾਦੀ ਸੀ ਇਸ ਪਿੰਡ ਦੀ। ਇੱਥੋਂ ਦੇ ਪੁਰਾਣੇ ਬਜ਼ੁਰਗ ਸਰਦਾਰ ਪ੍ਰੀਤਮ ਸਿੰਘ ਜੀ ਇਹ ਦੱਸਦੇ ਹਨ ਕਿ ਮੇਰਾ ਨਾ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ।
ਮੈਨੂੰ ਪੜ੍ਹਾਈ ਨਾਲ ਬਹੁਤ ਜ਼ਿਆਦਾ ਲਗਾਵ, ਪਰ ਸਾਡੇ ਪਿੰਡ ਦੇ ਵਿੱਚ ਨਾ ਸਕੂਲ ਨਹੀਂ ਸੀ ਹੁੰਦਾ। ਤੇ ਕਿਸਮਤ ਦੇਖੋ, ਜਿਸ ਪਿੰਡ ਦੇ ਵਿੱਚ ਇੱਕ ਸਕੂਲ ਤੱਕ ਨਹੀਂ ਸੀ ਹੁੰਦਾ, ਉਸ ਪਿੰਡ ਦੀ ਜ਼ਮੀਨ ਤੇ ਤਕਰੀਬਨ 550 ਕਿੱਲਿਆਂ ਦੇ ਵਿੱਚ ਵਰਲਡ ਦੀ ਟੌਪ ਯੂਨੀਵਰਸਿਟੀ ਬਣੀ ਹੋਈ ਹੈ, ਪੰਜਾਬ ਯੂਨੀਵਰਸਿਟੀ। ਹੁਣ ਗੱਲ ਕਰਦੇ ਹਾਂ ਸੁਖਨਾ ਲੇਕ ਦੀ, ਕਿਉਂਕਿ ਸੁਖਨਾ ਲੇਕ ਕਰਕੇ ਵੀ ਚੰਡੀਗੜ੍ਹ ਸ਼ਹਿਰ ਨੂੰ ਬਹੁਤ ਜਾਣਿਆ ਜਾਂਦਾ ਹੈ। ਜਿਸ ਜਗ੍ਹਾ ਤੇ ਸੁਖਨਾ ਲੇਕ ਹੈ, ਇਸ ਜਗ੍ਹਾ ਤੇ ਪਿੰਡ ਹੁੰਦਾ ਸੀ ਭੰਗੀ ਮਾਜਰਾ। ਤੇ ਇਸ ਪਿੰਡ ਨੂੰ ਰਾਮਨਗਰ ਵੀ ਕਿਹਾ ਜਾਂਦਾ ਸੀ। ਜਿਹੜਾ ਇਹ ਪਿੰਡ ਸੀ, ਇਹ ਪਿੰਡ ਅਮੀਰੀ ਵਾਲੇ ਪਿੰਡਾਂ ਦੇ ਵਿੱਚ ਆਉਂਦਾ ਸੀ। ਜਿਹੜੇ ਆਪਾਂ ਪਹਿਲਾਂ ਪਿੰਡਾਂ ਦੀ ਗੱਲ ਕੀਤੀ ਆ, ਉਹ ਇੰਨੇ ਜ਼ਿਆਦਾ ਅਮੀਰ ਪਿੰਡ ਨਹੀਂ ਸੀ ਜਿੰਨਾ ਕਿ ਇਹ ਭੰਗੀ ਮਾਜਰਾ ਪਿੰਡ ਸੀ। ਜਿੱਥੇ ਹੁਣ ਸੁਖਨਾ ਲੇਕ ਤੇ ਸੈਕਟਰ 6-7 ਬਣੇ ਹੋਏ ਹਨ, ਇੱਥੇ ਪਿੰਡ ਭੰਗੀ ਮਾਜਰਾ ਦੀਆਂ ਵੱਡੀਆਂ ਵੱਡੀਆਂ ਹਵੇਲੀਆਂ ਤੇ ਚੁਬਾਰੇ ਹੁੰਦੇ ਸੀ। ਉਹਨਾਂ ਸਮਿਆਂ ਦੇ ਵਿੱਚ ਚੁਬਾਰੇ ਬਹੁਤ ਬਣਾਏ ਜਾਂਦੇ ਸੀ। ਬਹੁਤ ਵੱਡੇ ਵੱਡੇ ਬੰਦੇ ਹੀ ਚੁਬਾਰੇ ਬਣਾਉਂਦੇ ਸੀ, ਜਿਹੜੇ ਕਿ ਬਹੁਤ ਉਹਨਾਂ ਸਮਿਆਂ ਦੇ ਵਿੱਚ ਅਮੀਰ ਹੁੰਦੇ ਸੀ। ਇਸ ਪਿੰਡ ਦੇ ਵਿੱਚ ਚੜਾਨ ਗੋਤ ਦੇ ਜ਼ਿਮੀਂਦਾਰ ਰਹਿੰਦੇ ਸੀ, ਜਿਨ੍ਹਾਂ ਨੂੰ ਘੋੜੇ ਤੇ ਬਲਦ ਰੱਖਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਬਹੁਤ ਜ਼ਿਆਦਾ ਅਮੀਰ ਪਿੰਡ ਸੀ ਤੇ ਅੱਜ ਵੀ ਇਸ ਜਗ੍ਹਾ ਤੇ ਅਮੀਰ ਲੋਕ ਹੀ ਰਹਿੰਦੇ ਨੇ। ਤੇ ਕਹਿੰਦੇ ਹਨ ਕਿ ਜਿੱਥੇ ਹੁਣ ਸੁਖਨਾ ਲੇਕ ਬਣੀ ਹੋਈ ਹੈ, ਇੱਥੇ ਵਰਿਆਮੇ ਦਾ ਛੱਪੜ ਹੁੰਦਾ ਸੀ ਤੇ ਵਰਿਆਮੇ ਦੇ ਛੱਪੜ ਦੇ ਕੋਲੋਂ ਇੱਕ ਨਦੀ ਵਗਦੀ ਸੀ, ਜਿਸ ਦਾ ਨਾਂ ਸੁਖਨਾ ਚੌ ਸੀ। ਤੇ ਜਿਹੜਾ ਸੁਖਨਾ ਚੌ ਤੋਂ ਸੁਖਨਾ ਲੇਕ ਬਣਾਇਆ, ਇਹ ਅੰਗਰੇਜ਼ਾਂ ਨੇ ਬਣਾਇਆ ਸੀ। ਤੇ ਸੈਕਟਰ 6 ਤੇ 7 ਦੇ ਵਿੱਚ ਹੀ ਪੰਜਾਬ ਰਾਜ ਭਵਨ, ਗਵਰਨਰ ਹਾਊਸ, UT guest house ਤੇ ਗੋਲਫ ਕਲੱਬ, ਇਹ ਸਾਰੇ ਹੀ ਸੈਕਟਰ 6 ਤੇ 7 ਦੇ ਵਿੱਚ ਬਣੇ ਹੋਏ ਹਨ। ਜਿੱਥੇ ਕਦੇ ਪੰਜਾਬ ਦਾ ਪਿੰਡ ਭੰਗੀ ਮਾਜਰਾ ਹੁੰਦਾ ਸੀ, ਉੱਥੇ ਅੱਜ ਵੀ ਪੰਜਾਬ ਦੇ ਉਸ ਪਿੰਡ ਦੀਆਂ ਬਹੁਤ ਪੁਰਾਣੀਆਂ ਨਿਸ਼ਾਨੀਆਂ ਮਿਲ ਜਾਂਦੀਆਂ ਹਨ ਗਵਰਨਰ ਹਾਊਸ ਦੇ ਵਿੱਚ ਵੀ, ਤੇ ਇੱਥੇ ਲੱਗੇ ਹੋਏ ਪੁਰਾਣੇ ਦਰਖਤਾਂ ਦਾ ਵੀ ਪਤਾ ਲੱਗਦਾ ਕਿ ਇੱਥੇ ਪਹਿਲਾਂ ਇੱਕ ਪਿੰਡ ਵਸਿਆ ਹੁੰਦਾ ਸੀ। ਤੇ ਅਗਲਾ ਪਿੰਡ ਆ ਜਿੱਥੇ ਹੁਣ ਪੰਜਾਬ ਕਿਸਾਨ ਭਵਨ ਬਣਿਆ ਹੋਇਆ ਹੈ। ਇਹ ਪਿੰਡ ਹੁੰਦਾ ਸੀ ਪਿੰਡ ਬਜਵਾੜਾ। ਬਜਵਾੜੇ ਪਿੰਡ ਨੂੰ ਉਜਾੜ ਕੇ ਹੁਣ ਬਣਿਆ ਹੈ ਸੈਕਟਰ 35, 36, 22 ਤੇ 23। ਜਿਹੜਾ ਸੈਕਟਰ 35 ਦਾ ਬੱਸ ਸਟੈਂਡ ਹੈ, ਉਹਨੂੰ ਅਜੇ ਤੱਕ ਬਜਵਾੜੇ ਵਾਲਾ ਅੱਡਾ ਕਿਹਾ ਜਾਂਦਾ ਹੈ। ਇਸ ਨਾਮ ਤੋਂ ਹੀ ਅਜੇ ਤੱਕ ਜਾਣਿਆ ਜਾਂਦਾ ਹੈ। ਦੇਖੋ, ਅਸੀਂ ਇੱਕ ਪਿੰਡ ਉਜਾੜ ਦਿੰਨੇ ਆ, ਲੋਕਾਂ ਨੂੰ ਉਜਾੜ ਦਿੰਨੇ ਆ, ਪਰ ਜਿਹੜਾ ਇਤਿਹਾਸ ਹੁੰਦਾ ਏ, ਉਹ ਵਰਤਮਾਨ ਸਮੇਂ ਦੇ ਵਿੱਚ ਵੀ ਆਪਣਾ ਪਿਛੋਕੜ ਤੇ ਵਿਯੋਗ ਦਿਖਾਉਂਦਾ ਹੀ ਰਹਿੰਦਾ ਹੈ। ਤੇ ਇਸ ਪਿੰਡ ਦੀ ਇੱਕ ਬਹੁਤ ਵੱਡੀ ਖਾਸੀਅਤ ਵੀ ਆ ਕਿ ਜਦੋਂ ਸਾਰੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਬਣਾਇਆ ਜਾ ਰਿਹਾ ਸੀ, ਤਾਂ ਬਜਵਾੜੇ ਦੇ ਜਿਹੜੇ ਕਾਰੀਗਰ ਸੀ, ਬਹੁਤ ਜ਼ਿਆਦਾ ਮਸ਼ਹੂਰ ਸੀ। ਕਹੀਆਂ, ਖੁਰਪੇ, ਮਜ਼ਦੂਰਾਂ ਦੇ ਜਿਹੜੇ ਵੀ ਮਤਲਬ ਸਾਰੇ ਔਜ਼ਾਰ ਸੀ, ਉਹ ਇਸੇ ਪਿੰਡ ਦੇ ਵਿੱਚ ਹੀ ਬਣਾਏ ਗਏ ਸੀ। ਤੇ ਚੰਡੀਗੜ੍ਹ ਸ਼ਹਿਰ ਨੂੰ ਬਣਾਉਣ ਲਈ ਸਾਰੇ ਔਜ਼ਾਰ ਇਸੇ ਪਿੰਡ ਦੇ ਵਿੱਚੋਂ ਹੀ ਖਰੀਦੇ ਗਏ ਸੀ। ਇਹ ਬਹੁਤ ਵੱਡੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ। ਇਤਿਹਾਸ ਦੇ ਵਿੱਚ ਇਹ ਬਹੁਤ ਜ਼ਿਆਦਾ ਵੱਡੀ ਗੱਲ ਹੈ ਕਿ ਜਿਹੜੇ ਚੰਡੀਗੜ੍ਹ ਸ਼ਹਿਰ ਨੂੰ ਔਜ਼ਾਰ ਵਰਤੇ ਗਏ ਸੀ, ਜਿੰਨੇ ਵੀ ਔਜ਼ਾਰ ਲੱਗੇ ਸੀ, ਇਸੇ ਪਿੰਡ ਦੇ ਵਿੱਚ ਹੀ ਬਣੇ ਸੀ। ਇਸੇ ਪਿੰਡ ਦੇ ਕਾਰੀਗਰਾਂ ਨੇ ਹੀ ਇਹ ਸਾਰੇ ਔਜ਼ਾਰ ਬਣਾਏ ਸੀ।
ਇੱਥੋਂ ਤੱਕ ਉਹਨਾਂ ਨੂੰ ਪਤਾ ਵੀ ਕਿ ਸਾਡਾ ਪਿੰਡ ਉੱਜੜ ਰਿਹਾ ਹੈ, ਫਿਰ ਵੀ ਉਹਨਾਂ ਨੇ ਇਹ ਔਜ਼ਾਰ ਤਿਆਰ ਕੀਤੇ ਸੀ। ਤੇ ਜਿਹੜਾ MCM girls college ਹੈ, ਇੱਥੇ ਸੈਕਟਰ 36 ਬਣਿਆ ਹੋਇਆ ਹੈ। ਤੇ ਜਿਹੜਾ ਸੈਕਟਰ 36 ਹੈ, ਇਹ ਸਾਰੀ ਜ਼ਮੀਨ ਅਜਮੇਰ ਸਿੰਘ ਜੀਆਂ ਦੀ ਜ਼ਮੀਨ ਸੀ। ਤੇ ਇਸ ਜ਼ਮੀਨ ਦੇ ਵਿੱਚ ਇੱਕ ਖੂਹ ਵੀ ਆਉਂਦਾ ਸੀ, ਜੋ ਕਿ ਅੱਜ ਵੀ ਤੁਹਾਨੂੰ MCM girls college ਦੇ ਵਿੱਚ ਦੇਖਣ ਨੂੰ ਮਿਲ ਜਾਵੇਗਾ। ਇੱਥੇ MCM college ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਖੂਹ ਨੂੰ ਬਚਾ ਕੇ ਰੱਖਿਆ ਹੋਇਆ ਹੈ। ਤੇ ਜਿਹੜਾ ਅਗਲਾ ਪਿੰਡ ਹੈ ਜੀ, ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਪਿੰਡ ਹੈ। ਇਹ ਪਿੰਡ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੇ ਕਹਿਣ ਤੇ ਵਸਾਇਆ ਗਿਆ ਸੀ। ਇਹ ਪਿੰਡ ਸੀ ਪਿੰਡ ਫਤਿਹਗੜ੍ਹ ਮਾਦੜੀਆਂ, ਜਿੱਥੇ ਹੁਣ ਸੈਕਟਰ 33 ਤੇ 34 ਬਣੇ ਹੋਏ ਹਨ। ਇਸ ਜਗ੍ਹਾ ਤੇ ਪਿੰਡ ਹੁੰਦਾ ਸੀ ਫਤਿਹਗੜ੍ਹ ਮਾਦੜੀਆਂ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੇ ਕਹਿਣ ਤੇ ਵਸਾਇਆ ਗਿਆ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ 1710 ਈਸਵੀ ਦੇ ਵਿੱਚ ਸਰਹੰਦ ਫਤਿਹ ਕੀਤਾ ਸੀ, ਵਜ਼ੀਰ ਖਾਨ ਨੂੰ ਸੋਧਾ ਲਾਇਆ ਸੀ ਤੇ ਖਾਲਸਾ ਰਾਜ ਕਾਇਮ ਕੀਤਾ ਸੀ, ਤਾਂ ਉਹ ਇਸ ਜਗ੍ਹਾ ਤੇ ਆਏ ਸੀ। ਤੇ ਉਹਨਾਂ ਸਮਿਆਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜਾ ਇਹ ਪਿੰਡ ਹੈ, ਇਹ ਪੁਆਧ ਦਾ ਇਲਾਕਾ ਹੈ, ਜੋ ਕਿ ਬੁੜੈਲ ਇਸ ਦੇ ਨੇੜੇ ਹੀ ਪੈਂਦਾ ਸੀ। ਤੇ ਇਸ ਇਲਾਕੇ ਦੇ ਵਿੱਚ ਨਾ ਜ਼ਿਆਦਾਤਰ ਮੁਸਲਮਾਨ ਧਰਮ ਦੇ ਲੋਕ ਹੀ ਰਹਿੰਦੇ ਸੀ। ਬੁੜੈਲ ਦੇ ਵਿੱਚ ਇੱਕ ਮੁਸਲਮਾਨ ਸੀ ਜੋ ਕਿ ਹਿੰਦੂ ਧਰਮ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦਾ ਸੀ। ਤੇ ਜਦੋਂ ਇਸ ਗੱਲ ਦਾ ਪਤਾ ਸਿੱਖਾਂ ਨੂੰ, ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੂੰ ਪਤਾ ਲੱਗਾ ਸੀ, ਤਾਂ ਉਹਨਾਂ ਨੇ ਇਸ ਮੁਸਲਮਾਨ ਹਾਕਮ ਨੂੰ ਸੋਧਾ ਲਾਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਸਿੱਖਾਂ ਨੂੰ ਇੱਥੇ ਰੁਕਣ ਲਈ ਕਿਹਾ ਸੀ ਕਿ ਤੁਸੀਂ ਇੱਥੇ ਰੁਕੋ। ਜਿਹੜੇ ਇਸ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਲੋਕ ਰਹਿ ਰਹੇ ਸੀ, ਉਹਨਾਂ ਦੀ ਨਾ ਗੋਦ ਦੇ ਪਿੱਛੇ ਮਾਦੜੀਆਂ ਲੱਗਦਾ ਸੀ। ਤੇ ਇਸ ਏਰੀਏ ਦੇ ਵਿੱਚ ਨਾ ਬਹੁਤ ਜ਼ਿਆਦਾ ਜੰਗਲ ਵੀ ਹੁੰਦਾ ਸੀ। ਪਿੰਡ ਛੋਟਾ ਜਿਹਾ ਪਿੰਡ ਸੀ, ਜੰਗਲ ਬਹੁਤ ਜ਼ਿਆਦਾ ਸੀ। ਤੇ ਕੁਝ ਜੰਗਲ ਨੂੰ ਵੱਢ ਕੇ ਹੀ ਇੱਥੇ ਇੱਕ ਪਿੰਡ ਵਸਾਇਆ ਗਿਆ, ਤਾਂ ਪਿੰਡ ਦਾ ਨਾਮ ਰੱਖਿਆ ਗਿਆ ਫਤਿਹਗੜ੍ਹ ਮਾਦੜੀਆਂ। ਅਗਲਾ ਪਿੰਡ ਹੈ ਜੀ ਜਿੱਥੇ ਹੁਣ ਟ੍ਰਿਬਿਊਨ ਦਾ ਦਫ਼ਤਰ ਹੈ। ਟ੍ਰਿਬਿਊਨ ਚੌਂਕ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਸ ਜਗ੍ਹਾ ਤੇ ਟ੍ਰਿਬਿਊਨ ਚੌਂਕ ਹੈ, ਉਸ ਜਗ੍ਹਾ ਤੇ ਪਿੰਡ ਹੁੰਦਾ ਸੀ ਪਿੰਡ ਕਥਾਲਾ। ਤੇ ਕਥਾਲਾ ਪਿੰਡ ਮਹਾਰਾਜਾ ਕੈਥ ਸਿੰਘ ਜੀਆਂ ਦੇ ਨਾਮ ਤੇ ਵਸਿਆ ਹੋਇਆ ਪਿੰਡ ਸੀ। 65,000 ਰੁਪਇਆ ਇਸ ਪਿੰਡ ਦੇ ਲੋਕਾਂ ਨੂੰ ਕਿਸ਼ਤ ਦਿੱਤੀ ਗਈ ਸੀ ਕਿ ਤੁਸੀਂ ਇਸ ਪਿੰਡ ਨੂੰ ਖਾਲੀ ਕਰ ਦੇਵੋ। ਪਰ ਜਿਹੜੇ ਉਹ ਪੈਸੇ ਸੀ, 65,000 ਰੁਪਇਆ ਇਸ ਪਿੰਡ ਦੇ ਲੋਕਾਂ ਨੇ ਰੋਸ ਵਜੋਂ ਨਹੀਂ ਲਿਆ। ਇਹਨਾਂ ਪੈਸਿਆਂ ਨੂੰ ਇੰਡੀਅਨ ਚਾਈਨਾ ਆਰਮੀ ਨੂੰ ਡੋਨੇਟ ਕਰ ਦਿੱਤਾ ਸੀ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇਤਿਹਾਸਿਕ ਤੇ ਮਹਾਨ ਗੱਲ ਹੈ ਵੀ ਉਹਨਾਂ ਸਮਿਆਂ ਦਾ 65,000 ਰੁਪਇਆ ਪੂਰੇ ਪਿੰਡ ਨੂੰ ਮਿਲ ਰਿਹਾ ਸੀ। ਉਹਨਾਂ ਨੇ ਇਸੇ ਰੋਸ ਦੇ ਵਿੱਚ ਨਹੀਂ ਲਿਆ ਕਿ ਸਾਨੂੰ ਤਾਂ ਉਜਾੜ ਦਿੱਤਾ ਜਾ ਰਿਹਾ ਹੈ, ਪੈਸੇ ਦਾ ਅਸੀਂ ਕੀ ਕਰਾਂਗੇ। ਤੇ ਉਹਨਾਂ ਨੇ ਇਹ ਸਾਰੇ ਪੈਸੇ ਇੰਡੀਆ ਚਾਈਨਾ ਦੀ ਆਰਮੀ ਨੂੰ ਡੋਨੇਟ ਕਰ ਦਿੱਤੇ ਸੀ ਕਿ ਇਹ ਤੁਸੀਂ ਰੱਖ ਲਓ ਭਾਈ, ਸਾਨੂੰ ਨਹੀਂ ਇਹੋ ਜਿਹਾ ਪੈਸਾ ਚਾਹੀਦਾ ਜਿਹੜੇ ਕਿ ਸਾਡੇ ਪਿੰਡ ਨੂੰ ਉਜਾੜ ਦੇਵੇ, ਅਸੀਂ ਉਹਨਾਂ ਪੈਸਿਆਂ ਨੂੰ ਕੀ ਕਰਾਂਗੇ। ਬਹੁਤ ਵੱਡੀ, ਬਹੁਤ ਇਤਿਹਾਸਿਕ ਗੱਲ ਹੈ। ਜਿਸ ਦਿਨ ਪਿੰਡ ਖਾਲੀ ਕੀਤਾ ਗਿਆ ਸੀ, ਉਸ ਦਿਨ ਇਹਨਾਂ ਪਿੰਡ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਔਕੜਾਂ ਦਾ ਸਾਹਮਣਾ ਕਰਨਾ ਪਿਆ ਸੀ। ਉਸ ਦਿਨ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਝੱਖੜ ਹਨੇਰੀ ਸੀ ਤੇ ਬਹੁਤ ਮੁਸ਼ਕਲਾਂ ਆਈਆਂ ਸੀ ਪਿੰਡ ਖਾਲੀ ਕਰਨ ਦੇ ਵਿੱਚ ਇਹਨਾਂ ਲੋਕਾਂ ਨੂੰ, ਕਿਉਂਕਿ ਜਿਹੜਾ ਲੋਕਾਂ ਨੇ ਆਪਣਾ ਸਮਾਨ ਪਿੰਡ ਦੇ ਵਿੱਚੋਂ ਕੱਢਣਾ ਸੀ, ਖਾਲੀ ਕਰਨਾ ਸੀ, ਉਸ ਨੂੰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਔਕੜਾਂ ਆ ਗਈਆਂ। ਤੇ ਹੁਣ ਇਸ ਜਗ੍ਹਾ ਤੇ ਸੈਕਟਰ 31 ਬਣਿਆ ਹੋਇਆ ਹੈ। ਜਿਸ ਜਗ੍ਹਾ ਤੇ ਅਲਾਂਟੇ ਮਾਲ ਆ, ਇਸ ਜਗ੍ਹਾ ਤੇ ਪੰਜਾਬ ਦਾ ਇੱਕ ਪਿੰਡ ਹੁੰਦਾ ਸੀ, ਪਿੰਡ ਜੈਪੁਰਾ। ਹੁਣ ਤੁਸੀਂ ਦੇਖੋ ਅਲਾਂਟੇ ਮਾਲ ਦੀ ਕਿੱਡੀ ਵੱਡੀ ਉੱਚੀ ਇਮਾਰਤ ਬਣੀ ਹੋਈ ਆ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਲੋਕ ਆਉਂਦੇ ਜਾਂਦੇ ਨੇ। ਤੇ ਜਿਹੜੇ ਅਲਾਂਟੇ ਮਾਲ ਵਾਲੀ ਜਗ੍ਹਾ ਏ, ਇੱਥੇ ਪਿੰਡ ਦੇ ਖੇਤ ਤੇ ਖੂਹ ਹੁੰਦੇ ਸੀ। ਛੋਟਾ ਜਿਹਾ ਪਿੰਡ ਸੀ, ਕੋਈ ਬਾਹਲਾ ਵੱਡਾ ਪਿੰਡ ਨਹੀਂ ਸੀ। ਰਕਬਾ ਥੋੜਾ ਜਿਹਾ ਵੱਡਾ ਸੀ, ਪਰ ਪਿੰਡ ਛੋਟਾ ਹੀ ਸੀ। ਤਕਰੀਬਨ 20 ਕੁ ਘਰ ਸੀ, 200 ਕੁ ਦੀ ਆਬਾਦੀ ਸੀ। ਤੇ ਅਗਲਾ ਪਿੰਡ ਹੈ ਜੀ ਪਿੰਡ ਸੈਣੀ ਮਾਜਰਾ, ਜਿੱਥੇ ਕਿ ਹੁਣ ਸੈਕਟਰ 25 ਬਣਿਆ ਹੋਇਆ ਹੈ। ਇਸ ਜਗ੍ਹਾ ਤੇ ਪਹਿਲਾਂ ਪਿੰਡ ਵਸਿਆ ਹੁੰਦਾ ਸੀ, ਪਿੰਡ ਸੈਣੀ ਮਾਜਰਾ। ਤੇ ਜਿਹੜਾ ਪਿੰਡ ਸੈਣੀ ਮਾਜਰਾ ਸੀ, ਇਸ ਦੇ ਤਿੰਨ ਨਾਮ ਸੀ, ਇੱਕ ਸੈਣੀ ਮਾਜਰਾ, ਇੱਕ ਬੋਧੀ ਮਾਜਰਾ, ਇਸ ਨੂੰ ਗਿੱਲੜਾਂ ਵਾਲਾ ਵੀ ਕਹਿੰਦੇ ਸੀ। ਪਰ ਕਾਗਜ਼ਾਂ ਦੇ ਵਿੱਚ ਤਾਂ ਇੱਕ ਹੀ ਨਾਮ ਲਿਖਿਆ ਜਾਣਾ ਸੀ ਨਾ। ਜਿਸ ਜਗ੍ਹਾ ਤੇ ਇਹ ਪਿੰਡ ਹੁੰਦਾ ਸੀ, ਉਸ ਜਗ੍ਹਾ ਤੇ ਅੱਜ ਸੈਕਟਰ 25 ਦੇ ਸ਼ਮਸ਼ਾਨ ਘਰ ਬਣੇ ਹੋਏ ਹਨ। ਜਿਹੜਾ ਪੰਜਾਬ ਯੂਨੀਵਰਸਿਟੀ ਦਾ ਸਟਾਫ ਹੈ, ਉਹਨਾਂ ਦੇ ਜਿਹੜੇ ਘਰ ਬਣੇ ਹੋਏ ਹਨ, ਉਹ ਵੀ ਪਿੰਡ ਸੈਣੀ ਮਾਜਰਾ ਦੀ ਜ਼ਮੀਨ ਤੇ ਹੀ ਬਣੇ ਹੋਏ ਹਨ। ਤੇ ਜਿਹੜਾ ਅਗਲਾ ਪਿੰਡ ਸੀ, ਉਹ ਇਹਨਾਂ ਸਾਰਿਆਂ ਪਿੰਡਾਂ ਦੇ ਵਿੱਚੋਂ ਸਭ ਤੋਂ ਵੱਡਾ ਪਿੰਡ ਸੀ। ਇਸ ਪਿੰਡ ਦੇ ਵਿੱਚ ਇੱਕ ਸਕੂਲ ਵੀ ਸੀ। ਇਹ ਪਿੰਡ ਸੀ ਪਿੰਡ ਕਾਲੀਬਰ। ਤੇ ਕਾਲੀਬਰ ਪਿੰਡ ਦੇ ਵਿੱਚ ਸਕੂਲ ਹੋਣ ਕਰਕੇ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਬੱਚੇ ਸੀ, ਉਹ ਵੀ ਇੱਥੇ ਹੀ ਪੜ੍ਹਨ ਆਉਂਦੇ ਸੀ। ਜਿਸ ਜਗ੍ਹਾ ਤੇ ਇਹ ਪਿੰਡ ਵਸਿਆ ਹੁੰਦਾ ਸੀ, ਉਸ ਜਗ੍ਹਾ ਤੇ ਅੱਜ ਸੈਕਟਰ 8, 9 ਤੇ 10 ਬਣੇ ਹੋਏ ਹਨ। ਤੇ ਅਗਲਾ ਪਿੰਡ ਹੈ ਜੀ ਪਿੰਡ ਕੈਲੜ। ਕੈਲੜ ਪਿੰਡ ਨੂੰ ਉਜਾੜ ਕੇ ਸੈਕਟਰ 15, 16 ਤੇ 24 ਨੂੰ ਬਣਾਇਆ ਗਿਆ ਸੀ। ਜਿਸ ਜਗ੍ਹਾ ਤੇ ਸੈਕਟਰ 16 ਦਾ ਹਸਪਤਾਲ ਬਣਿਆ ਹੋਇਆ ਹੈ, ਇਹ ਸਾਰੀ ਜ਼ਮੀਨ ਪਿੰਡ ਕੈਲੜ ਦੀ ਹੁੰਦੀ ਸੀ। ਇਹ ਸਾਰੀ ਜ਼ਮੀਨ ਪਿੰਡ ਕੈਲੜ ਦੇ ਬੰਦੇ ਛੱਜਾ ਸਿੰਘ ਤੇ ਤੁਲਸਾ ਸਿੰਘ ਦੀ ਜ਼ਮੀਨ ਸੀ। ਜਿੱਥੇ ਸੈਕਟਰ 16 ਦਾ ਹਸਪਤਾਲ ਬਣਿਆ ਹੋਇਆ ਏ, ਤੁਸੀਂ ਅੰਦਰ ਜਾਓਗੇ, ਉੱਥੇ ਨਾ ਇੰਦਰਾ ਹੋਲੀਡੇ ਹੋਮ ਬਣਿਆ ਹੋਇਆ ਏ। ਉੱਥੇ ਟੈਸਟ ਹੁੰਦੇ ਆ, ਬਹੁਤ ਜ਼ਿਆਦਾ ਸਸਤੇ ਟੈਸਟ ਹੁੰਦੇ ਆ। ਤੁਸੀਂ ਦੇਖੋਗੇ ਕਿ ਜਿਹੜਾ ਇੰਦਰਾ ਹੋਲੀਡੇ ਹੋਮ ਹੈ, ਉਹ ਉੱਚੀ ਜਗ੍ਹਾ ਤੇ ਬਣਿਆ ਹੋਇਆ ਹੈ। ਉੱਥੇ ਕੋਈ ਉਹ ਡਿਜ਼ਾਈਨ ਨਹੀਂ ਕੀਤਾ ਗਿਆ ਕਿ ਜਾਂ ਕੁਝ ਡਿਜ਼ਾਈਨ ਕਰਕੇ ਉਹਨੂੰ ਉੱਚਾ ਬਣਾਇਆ ਗਿਆ ਸੀ। ਪਿੰਡ ਕੈਲੜ ਉੱਜੜਿਆ ਸੀ, ਉਹਦਾ ਨਾ ਮਲਬਾ ਇਕੱਠਾ ਹੋਇਆ ਪਿਆ ਵਾ। ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਉਹ ਪਿੰਡ ਥੇਹ ਹੋ ਗਿਆ ਸੀ, ਖਤਮ ਹੋ ਗਿਆ ਸੀ ਤੇ ਉਹ ਪਿੰਡ ਦਾ ਸਾਰਾ ਮਲਬਾ ਹੀ ਸੀ ਤੇ ਮਲਬੇ ਦੇ ਉੱਪਰ ਹੀ ਉਹ ਇੰਦਰਾ ਹੋਲੀਡੇ ਹੋਮ ਬਣਿਆ ਹੋਇਆ ਹੈ। ਪਿੰਡ ਦੀਆਂ ਕਈ ਨਿਸ਼ਾਨੀਆਂ ਉੱਥੇ ਮੌਜੂਦ ਹੈ। ਇੱਕ 200 ਸਾਲ ਪੁਰਾਣਾ ਪ੍ਰਾਚੀਨ ਮੰਦਿਰ ਮੌਜੂਦ ਹੈ ਸੈਕਟਰ 24 ਦੇ ਵਿੱਚ, ਜਿਸ ਦੇ ਬੋਰਡ ਦੇ ਉੱਤੇ ਅਜੇ ਤੱਕ ਹਿੰਦੀ ਭਾਸ਼ਾ ਦੇ ਵਿੱਚ ਗਾਓਂ ਕੈਲੜ ਲਿਖਿਆ ਹੋਇਆ ਹੈ। ਤੇ ਜਿਹੜਾ ਇਹ ਕੈਲੜ ਪਿੰਡ ਸੀ, ਇਹ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਪਿੰਡ ਸੀ। ਪਿੱਛੇ ਮੈਂ ਤੁਹਾਨੂੰ ਕਈ ਪਿੰਡਾਂ ਬਾਰੇ ਦੱਸਿਆ, ਕਈਆਂ ਪਿੰਡਾਂ ਦੇ ਵਿੱਚ ਤਾਂ ਮਤਲਬ ਸਕੂਲ ਤੱਕ ਵੀ ਨਹੀਂ ਸੀ, ਪਰ ਜਿਹੜਾ ਇਹ ਪਿੰਡ ਸੀ, ਬਹੁਤ ਪੜ੍ਹਿਆ ਲਿਖਿਆ ਪਿੰਡ ਵੀ ਸੀ, ਬਹੁਤ ਇੱਜ਼ਤਮਾਨ ਸੀ ਇਹਨਾਂ ਹੋਰਾਂ ਪਿੰਡਾਂ ਦੇ ਵਿੱਚ ਇਸ ਪਿੰਡ ਦੀ। ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਵੀ ਸੀ, ਜਿਸ ਦੇ ਵਿੱਚ ਬਾਬੂ ਰਾਮ ਧਨਾਸ ਤੋਂ ਪੜ੍ਹਾਉਣ ਆਉਂਦੇ ਸੀ। ਇੱਕ ਪਿੰਡ ਦੇ ਮਾਸਟਰ ਹੀ ਸੀ, ਮਾਸਟਰ ਜੈ ਕਿਸ਼ਨ ਜੀ, ਜੋ ਕਿ ਪਿੰਡ ਦੇ ਵਿੱਚ ਹੀ ਬੱਚਿਆਂ ਨੂੰ ਪੜ੍ਹਾਉਂਦੇ ਸੀ। ਜਿਹੜੇ ਪਿੰਡ ਵਾਸੀ ਸੀ, ਇਹਨਾਂ ਨੂੰ ਜ਼ਮੀਨਾਂ ਦੇ ਪੈਸੇ ਤਾਂ ਮਿਲ ਗਏ ਸੀ, ਪਰ ਜਿਹੜੀਆਂ ਇੱਥੋਂ ਦੀਆਂ ਸ਼ਾਮਲਾਟਾਂ ਤੇ ਟੋਭੇ ਸੀ, ਉਹਨਾਂ ਦਾ ਮੁਆਵਜ਼ਾ ਦੱਬ ਲਿਆ ਗਿਆ ਸੀ। ਉਹਨਾਂ ਦੇ ਪੈਸੇ ਨਹੀਂ ਮਿਲੇ ਸੀ, ਧੱਕਾ ਕੀਤਾ ਗਿਆ ਸੀ ਪਿੰਡ ਵਾਸੀਆਂ ਦੇ ਨਾਲ ਤੇ ਪਿੰਡ ਵਾਸੀਆਂ ਨੇ ਇਸ ਦੇ ਵਿਰੋਧ ਦੇ ਵਿੱਚ ਇੱਕ ਪ੍ਰਦਰਸ਼ਨ ਵੀ ਕੀਤਾ ਸੀ ਤੇ ਉਸ ਦੇ ਜਵਾਬ ਦੇ ਵਿੱਚ ਕਈਆਂ ਨੂੰ ਤਾਂ ਧੱਕੇ ਦੇ ਨਾਲ ਕੈਦ ਕਰ ਲਿਆ ਗਿਆ ਸੀ ਤੇ ਉਹਨਾਂ ਦੇ ਵਿੱਚੋਂ ਛੱਜਾ ਸਿੰਘ, ਜਿਨ੍ਹਾਂ ਦੀ ਜ਼ਮੀਨ ਤੇ ਅੱਜ ਸੈਕਟਰ 16 ਦਾ ਹਸਪਤਾਲ ਬਣਿਆ ਹੋਇਆ ਹੈ, ਉਹਨਾਂ ਨੂੰ ਵੀ ਕੈਦ ਕਰ ਲਿਆ ਗਿਆ ਸੀ। ਛੱਜਾ ਸਿੰਘ ਦੀ ਮੌਤ ਫਿਰੋਜ਼ਪੁਰ ਦੀ ਇੱਕ ਜੇਲ੍ਹ ਦੇ ਵਿੱਚ ਹੋਈ ਸੀ ਆਪਣੇ ਹੱਕ ਮੰਗਦੇ ਹੋਏ। ਇਹ ਸੀ ਇਹਨਾਂ ਲੋਕਾਂ ਦੀਆਂ ਸੱਚੀਆਂ ਕਹਾਣੀਆਂ। ਅਗਲਾ ਪਿੰਡ ਹੈ ਜੀ ਪਿੰਡ ਖੇੜੀ। ਖੇੜੀ ਪਿੰਡ ਨੂੰ ਉਜਾੜ ਕੇ ਸੈਕਟਰ 20 ਸੀ ਤੇ 33B sector ਬਣਾਇਆ ਗਿਆ ਸੀ। ਖੇੜੀ ਪਿੰਡ ਦੀ ਜ਼ਮੀਨ ਤੇ ਹੁਣ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਚੌਂਕ ਦੇ ਬਿਲਕੁਲ ਹੀ ਉੱਪਰ ਗੁਰਦੁਆਰਾ ਸਾਹਿਬ ਮੌਜੂਦ ਹੈ। ਇੱਥੇ ਆਪਾਂ ਗੁਰੂ ਘਰ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਬੋਰਡ ਦੇ ਉੱਤੇ ਅਜੇ ਵੀ ਪਿੰਡ ਖੇੜੀ ਦਾ ਨਾਮ ਲਿਖਿਆ ਹੋਇਆ ਹੈ। ਜਦੋਂ ਚੰਡੀਗੜ੍ਹ ਸ਼ਹਿਰ ਨੂੰ ਬਣਾਉਣ ਦੇ ਲਈ ਪਿੰਡ ਉਜਾੜੇ ਜਾ ਰਹੇ ਸੀ ਤਾਂ ਸਭ ਤੋਂ ਪਹਿਲਾ ਪਿੰਡ ਨਗਲਾ ਪਿੰਡ ਸੀ ਤੇ ਪਿੰਡ ਖੇੜੀ ਪਿੰਡ ਚੌਥੇ ਨੰਬਰ ਵਾਲਾ ਪਿੰਡ ਸੀ। ਚੌਥੇ ਨੰਬਰ ਤੇ ਪਿੰਡ ਖੇੜੀ ਨੂੰ ਉਜਾੜ ਦਿੱਤਾ ਗਿਆ ਸੀ। ਜਿਹੜਾ ਅਗਲਾ ਪਿੰਡ ਹੈ ਜੀ, ਉਹ ਹੈ ਜੀ ਪਿੰਡ ਕੰਚਨਪੁਰਾ। ਕੰਚਨਪੁਰਾ ਪਿੰਡ ਨੂੰ ਉਜਾੜ ਕੇ ਸੈਕਟਰ 26 ਤੇ 27 ਨੂੰ ਬਣਾਇਆ ਗਿਆ। ਤੇ ਜਿਹੜਾ ਪਿੰਡ ਕੰਚਨਪੁਰਾ ਸੀ, ਇਸ ਦੇ ਵਿੱਚ ਨਾ ਕੋਈ ਵੀ ਸਕੂਲ ਨਹੀਂ ਸੀ ਤੇ ਜਿਹੜੇ ਇੱਥੋਂ ਦੇ ਬੱਚੇ ਸੀ, ਇੱਕ ਨਦੀ ਨੂੰ ਪਾਰ ਕਰਕੇ ਸਕੂਲ ਜਾਇਆ ਕਰਦੇ ਸੀ। ਹੁਣ ਤੁਸੀਂ ਦੇਖੋ ਇੱਥੋਂ ਦੇ ਬੱਚਿਆਂ ਦਾ ਕਿੰਨਾ ਸਟਰਗਲ ਸੀ ਕਿ ਇੱਕ ਨਦੀ ਨੂੰ ਪਾਰ ਕਰਕੇ ਸਕੂਲ ਜਾਇਆ ਕਰਦੇ ਸੀ। ਪਰ ਦੇਖੋ ਕੁਦਰਤ ਦੇ ਰੰਗ, ਜਿਸ ਪਿੰਡ ਦੀ ਜ਼ਮੀਨ ਦੇ ਉੱਤੇ ਇੱਕ ਸਕੂਲ ਤੱਕ ਨਹੀਂ ਸੀ, ਉਸ ਪਿੰਡ ਦੀ ਜ਼ਮੀਨ ਤੇ ਅੱਜ ਟੌਪ ਦੇ ਸਕੂਲ ਬਣੇ ਹੋਏ ਹਨ, ਟੌਪ ਦੇ ਕਾਲਜ ਬਣੇ ਹੋਏ ਹਨ। ਗੁਰੂ ਗੋਬਿੰਦ ਸਿੰਘ ਕਾਲਜ ਜੋ ਕਿ ਅੱਜ ਇਸ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਚੰਡੀਗੜ੍ਹ ਦਾ ਬਹੁਤ ਮਸ਼ਹੂਰ ਸਕੂਲ ਹੈ ਸੈਕਰਡ ਹਾਰਟ ਸਕੂਲ, ਜੋ ਕਿ ਇਸੇ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਸੈਂਟ ਜੌਨ ਸਕੂਲ ਕੰਚਨਪੁਰਾ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਸਕੂਲ ਹੈ। ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਜੋ ਕਿ ਇੱਕ ਟਾਪ ਦਾ ਕਾਲਜ ਹੈ, ਉਹ ਵੀ ਪਿੰਡ ਕੰਚਨਪੁਰਾ ਦੀ ਜ਼ਮੀਨ ਤੇ ਹੀ ਬਣਿਆ ਹੋਇਆ ਹੈ। ਕਿਸਮਤ ਦੇਖੋ, ਜਿਸ ਪਿੰਡ ਦੇ ਵਿੱਚ ਇੱਕ ਸਕੂਲ ਤੱਕ ਨਹੀਂ ਸੀ ਹੁੰਦਾ, ਬੱਚਿਆਂ ਨੂੰ ਨਦੀ ਪਾਰ ਕਰਕੇ ਜਾਣਾ ਪੈਂਦਾ ਸੀ ਦੂਸਰੇ ਪਿੰਡ ਦੇ ਵਿੱਚ ਪੜ੍ਹਨ ਦੇ ਲਈ, ਉਸ ਪਿੰਡ ਦੀ ਜ਼ਮੀਨ ਤੇ ਟੌਪ ਦੇ ਸਕੂਲ ਖੁੱਲ ਚੁੱਕੇ ਹਨ, ਟੌਪ ਦੇ ਉੱਥੇ ਕਾਲਜ ਖੁੱਲ ਚੁੱਕੇ ਹਨ। ਜਿਹੜਾ ਅਗਲਾ ਪਿੰਡ ਹੈ ਜੀ, ਉਹ ਹੈ ਜੀ ਬਜਵਾੜੀ ਕਰਮਚੰਦ। ਇੱਕ ਬਜਵਾੜਾ ਸੀ, ਉਹ ਅਲੱਗ ਪਿੰਡ ਸੀ, ਇਹ ਬਜਵਾੜੀ ਕਰਮਚੰਦ ਸੀ। ਇਸ ਪਿੰਡ ਨੂੰ ਉਜਾੜ ਕੇ ਹੁਣ ਇੱਥੇ ਸੈਕਟਰ 23 ਬਣਿਆ ਹੋਇਆ ਏ। ਛੋਟਾ ਜਿਹਾ ਪਿੰਡ ਸੀ, ਤਕਰੀਬਨ 10 ਕੁ ਘਰ ਸੀ ਤੇ ਲਗਭਗ 150 ਕੁ ਦੇ ਕਰੀਬ ਆਬਾਦੀ ਸੀ। ਤੇ ਜਿਹੜਾ ਅਗਲਾ ਪਿੰਡ ਹੈ ਜੀ, ਉਹ ਪਿੰਡ ਹੈ ਜੀ ਸ਼ਾਹਪੁਰ। ਜਿਸ ਜਗ੍ਹਾ ਤੇ ਹੁਣ ਸੈਕਟਰ 38B ਬਣਿਆ ਹੋਇਆ ਹੈ, ਉਸ ਜਗ੍ਹਾ ਤੇ ਪਿੰਡ ਸ਼ਾਹਪੁਰ ਹੁੰਦਾ ਸੀ। ਪਿੰਡ ਦੇ ਵਿੱਚ ਇੱਕ ਗੁਰੂ ਘਰ ਸੀ ਤੇ ਉਸ ਸਮੇਂ ਪੰਜਾਬ ਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਪਿੰਡ ਵਾਸੀਆਂ ਨੂੰ ਮਿਲਣ ਆਉਂਦਾ ਹੈ, ਜਦੋਂ ਕਿ ਇਹ ਪਿੰਡ ਉਜਾੜੇ ਜਾ ਰਹੇ ਸੀ ਤੇ ਚੰਡੀਗੜ੍ਹ ਸ਼ਹਿਰ ਨੂੰ ਬਣਾਇਆ ਜਾ ਰਿਹਾ ਸੀ। ਉਹ ਪਿੰਡ ਦੇ ਗੁਰੂ ਘਰ ਦੇ ਵਿੱਚ ਇੱਕ ਮੀਟਿੰਗ ਰੱਖਦਾ ਹੈ, ਪਿੰਡ ਵਾਸੀਆਂ ਨੂੰ ਬੁਲਾਉਂਦਾ ਹੈ। ਉਹ ਪਿੰਡ ਵਾਸੀਆਂ ਨੂੰ ਕਹਿੰਦਾ ਹੈ ਕਿ ਤੁਹਾਡੀ ਜ਼ਮੀਨ ਦੇ ਉੱਤੇ ਇੱਕ ਇੰਸਟੀਚਿਊਟ ਬਣੇਗਾ, ਪਰ ਤੁਹਾਨੂੰ ਪਿੰਡ ਦੇ ਵਿੱਚੋਂ ਨਹੀਂ ਕੱਢਿਆ ਜਾਵੇਗਾ। ਜਿਹੜੀ ਤੁਹਾਡੀ ਵਾਹੀਯੋਗ ਜ਼ਮੀਨ ਹੈ, ਉਸ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ। ਇਹ ਵਾਅਦਾ ਕੀਤਾ ਗਿਆ ਸੀ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹਨਾਂ ਪੰਜਾਬ ਦੇ ਸ਼ਾਹਪੁਰ ਪਿੰਡ ਵਾਸੀਆਂ ਦੇ ਲੋਕਾਂ ਦੇ ਨਾਲ। ਇੱਥੇ ਜਿਹੜੇ ਸ਼ਾਹਪੁਰ ਦੇ ਵਾਸੀ ਸੀ, ਇਸ ਗੱਲ ਨੂੰ ਰਾਜੀ ਵੀ ਹੋ ਗਏ ਸੀ। ਚਲੋ, ਉਹਨਾਂ ਨੇ ਇਹੀ ਸੋਚਿਆ ਸੀ ਕਿ ਨਾ ਤੇ ਸਾਨੂੰ ਇਹਨਾਂ ਨੇ ਇੱਥੋਂ ਕੱਢਣਾ ਹੈ, ਨਾ ਸਾਡੀ ਜ਼ਮੀਨ ਨੂੰ ਕੋਈ ਨੁਕਸਾਨ ਕਰਨਾ ਹੈ, ਤੇ ਇਹਨਾਂ ਨੇ ਹਾਂ ਕਰ ਦਿੱਤੀ ਸੀ, ਹਾਮੀ ਭਰ ਦਿੱਤੀ ਸੀ ਪਿੰਡ ਵਾਸੀਆਂ ਨੇ ਕਿ ਕੋਈ ਗੱਲ ਨਹੀਂ, ਤੁਸੀਂ ਕਰ ਲਓ ਆਪਣਾ ਕੰਮ। ਪਰ 1966 ਦੇ ਵਿੱਚ ਜਦੋਂ ਪੰਜਾਬ ਦੇ ਟੋਟੇ ਹੋ ਜਾਂਦੇ ਨੇ, ਹਿਮਾਚਲ ਨੂੰ ਅਲੱਗ ਕਰ ਦਿੱਤਾ ਜਾਂਦਾ, ਹਰਿਆਣੇ ਨੂੰ ਵੱਖ ਕਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਇਲਾਕਾ ਸੀ, ਇਸ ਨੂੰ ਇੱਕ ਯੂਟੀ ਇਲਾਕਾ ਬਣਾ ਦਿੱਤਾ ਸੀ। ਇਹ ਇਲਾਕਾ ਕੇਂਦਰ ਦੇ ਅਧੀਨ ਆਉਣ ਲੱਗ ਪਿਆ ਸੀ ਤੇ ਜਿਹੜਾ ਸ਼ਾਹਪੁਰ ਪਿੰਡ ਸੀ, ਇਹ ਵੀ ਕੇਂਦਰ ਦੇ ਅਧੀਨ ਆਉਣ ਲੱਗ ਪਿਆ ਸੀ। ਤਾਂ ਇੱਥੇ ਪੰਜਾਬ ਸਰਕਾਰ ਨੇ ਆਪਣੇ ਸਾਰੇ ਵਾਅਦੇ ਭੁਲਾ ਕੇ ਇੱਕ ਨਵੀਂ ਯੋਜਨਾ ਲਾਗੂ ਕਰਕੇ ਇਸ ਪਿੰਡ ਨੂੰ ਉਜਾੜ ਦਿੱਤਾ ਗਿਆ। ਅਗਲੇ ਜਿਹੜੇ ਤਿੰਨ ਚਾਰ ਪਿੰਡ ਸੀ, ਜਿੱਥੇ ਹੁਣ ਰਾਮ ਦਰਬਾਰ ਬਣਿਆ ਹੋਇਆ ਹੈ, ਜਿੱਥੇ ਏਅਰਪੋਰਟ ਬਣਿਆ ਹੋਇਆ ਹੈ, ਇੱਕ ਪੁਰਾਣਾ ਏਅਰਪੋਰਟ ਬਣਿਆ ਹੋਇਆ ਹੈ, ਇੱਕ ਨਵਾਂ ਏਅਰਪੋਰਟ ਬਣਿਆ ਹੋਇਆ ਹੈ। ਇਹ ਕੋਈ ਇਲਾਕੇ ਆਮ ਤੇ ਛੋਟੇ ਇਲਾਕੇ ਨਹੀਂ ਸੀ, ਕਾਫੀ ਵੱਡੇ ਇਲਾਕੇ ਸੀ। ਇੱਥੇ ਤਿੰਨ ਤੋਂ ਚਾਰ ਪਿੰਡ ਇਕੱਠੇ ਆਣ ਕੇ ਮਿਲਦੇ ਸੀ। ਪਿੰਡ ਦਤਾਰਪੁਰ ਹੁੰਦਾ ਸੀ, ਜਿੱਥੇ ਹੁਣ ਰਾਮ ਦਰਬਾਰ ਹੈ। ਪਿੰਡ ਫੈਦਾ ਹੁੰਦਾ ਸੀ। ਇੱਕ ਬੈਰ ਮਾਜਰਾ ਪਿੰਡ ਹੁੰਦਾ ਸੀ, ਜਿੱਥੇ ਕਿ ਹੁਣ ਏਅਰਪੋਰਟ ਬਣਿਆ ਹੋਇਆ ਹੈ। ਇਹ ਸਾਰੇ ਤਿੰਨ ਚਾਰ ਪਿੰਡ ਇੱਥੇ ਆਣ ਕੇ ਇਕੱਠੇ ਮਿਲਦੇ ਸੀ। ਕੋਈ ਛੋਟਾ ਇਲਾਕਾ ਨਹੀਂ ਸੀ, ਕਾਫੀ ਵੱਡਾ ਇਲਾਕਾ ਸੀ। ਇਹਨਾਂ ਪਿੰਡਾਂ ਦੀ ਬਹੁਤ ਜ਼ਿਆਦਾ ਜ਼ਮੀਨ ਐਕਵਾਇਰ ਵੀ ਕਰ ਲਈ ਗਈ ਸੀ। ਅਗਲਾ ਪਿੰਡ ਹੈ ਜੀ ਪਿੰਡ ਬਖਤਾ ਬਜਵਾੜੀ। ਇੱਕ ਬਜਵਾੜੀ ਕਰਮਚੰਦ ਸੀ, ਇਹ ਅਲੱਗ ਹੈ। ਤੇ ਜਿੱਥੇ ਬਖਤਾ ਬਜਵਾੜੀ ਪਿੰਡ ਹੁੰਦਾ ਸੀ, ਉਸ ਜਗ੍ਹਾ ਤੇ ਅੱਜ ਸੈਕਟਰ 37 ਬਣਿਆ ਹੋਇਆ ਹੈ। ਤੇ ਜਿਹੜਾ ਬਖਤਾ ਬਜਵਾੜੀ ਪਿੰਡ ਸੀ, ਇਹ ਬੇਚਿਰਾਗ ਪਿੰਡ ਸੀ। ਬੇਚਿਰਾਗ ਮਤਲਬ ਕਾਗਜ਼ਾਂ ਦੇ ਵਿੱਚ ਇਹ ਪਿੰਡ ਸੀ, ਪਰ ਅਸਲ ਦੇ ਵਿੱਚ ਇਹ ਪਿੰਡ ਨਹੀਂ ਸੀ। ਇਹੋ ਜਿਹੇ ਵੀ ਉਹਨਾਂ ਸਮਿਆਂ ਦੇ ਵਿੱਚ ਪਿੰਡ ਹੋਇਆ ਕਰਦੇ ਸੀ ਕਿ ਕਾਗਜ਼ਾਂ ਦੇ ਵਿੱਚ ਪਿੰਡ ਹੁੰਦੇ ਸੀ, ਪਰ ਵੈਸੇ ਉੱਥੇ ਕੋਈ ਵੀ ਵਾਸਾ ਨਹੀਂ ਸੀ ਹੁੰਦਾ। ਇਸ ਕਰਕੇ ਇਸ ਪਿੰਡ ਨੂੰ ਬੇਚਿਰਾਗ ਪਿੰਡ ਕਿਹਾ ਜਾਂਦਾ ਸੀ, ਕਿਉਂਕਿ ਉੱਥੇ ਕੋਈ ਵੀ ਚਿਰਾਗ ਨਹੀਂ ਸੀ ਬਲਦਾ, ਇਸ ਕਰਕੇ ਉਸ ਪਿੰਡ ਨੂੰ ਬੇਚਿਰਾਗ ਪਿੰਡ ਕਿਹਾ ਜਾਂਦਾ ਸੀ। ਤੇ ਇਸ ਤੋਂ ਅਗਲਾ ਪਿੰਡ ਹੈ ਜੀ ਦਲਹੇੜੀ ਜੱਟਾਂ। ਤੇ ਜਿਹੜਾ ਦਲਹੇੜੀ ਸੀ, ਇਹ ਵੀ ਦੋ ਪਿੰਡ ਸੀ, ਇੱਕ ਦਲਹੇੜੀ ਜੱਟਾਂ ਪਿੰਡ ਸੀ, ਇੱਕ ਦਲਹੇੜੀ ਰਾਜਪੂਤਾਂ ਸੀ। ਦਲਹੇੜੀ ਜੱਟਾਂ ਜਿੱਥੇ ਹੁਣ ਸੈਕਟਰ 26 ਦੀ ਅਨਾਜ ਮੰਡੀ ਬਣੀ ਹੋਈ ਹੈ, ਉੱਥੇ ਦਲਹੇੜੀ ਜੱਟਾਂ ਪਿੰਡ ਹੁੰਦਾ ਸੀ। ਦਲਹੇੜੀ ਰਾਜਪੂਤਾਂ ਜਿੱਥੇ ਹੁਣ ਸੈਕਟਰ 26, 27 ਤੇ 28 ਬਣੇ ਹੋਏ ਹਨ, ਇਸ ਜਗ੍ਹਾ ਤੇ ਪਿੰਡ ਹੁੰਦਾ ਸੀ ਦਲਹੇੜੀ ਰਾਜਪੂਤਾਂ। ਤੇ ਅਗਲਾ ਪਿੰਡ ਹੈ ਜੀ ਗੁਰਦਾਸਪੁਰਾ ਪਿੰਡ, ਜਿੱਥੇ ਕਿ ਹੁਣ ਸੈਕਟਰ 28 ਦੀ ਆਈਟੀਆਈ ਬਣੀ ਹੋਈ ਹੈ। ਇਸ ਜਗ੍ਹਾ ਤੇ ਪਿੰਡ ਹੁੰਦਾ ਸੀ ਗੁਰਦਾਸਪੁਰਾ। ਗੁਰਦਾਸਪੁਰਾ ਪਿੰਡ ਦੋ ਸਕੇ ਭਰਾਵਾਂ ਗੁਰਦਾਸ ਤੇ ਹਰਦਾਸ ਨੇ ਵਸਾਇਆ ਸੀ। ਇਹ ਜ਼ਮੀਨ ਇਹਨਾਂ ਦੋਵਾਂ ਭਰਾਵਾਂ ਨੇ ਫਰੀਦਕੋਟ ਦੇ ਮਹਾਰਾਜੇ ਤੋਂ ਖਰੀਦੀ ਸੀ ਤੇ ਇੱਥੇ ਪਿੰਡ ਵਸਾਇਆ ਸੀ ਗੁਰਦਾਸਪੁਰਾ, ਜਿੱਥੇ ਕਿ ਹੁਣ ਸੈਕਟਰ 28 ਦੀ ਆਈਟੀਆਈ ਬਣੀ ਹੋਈ ਹੈ। ਅਗਲਾ ਪਿੰਡ ਹੈ ਜੀ ਪਿੰਡ ਕੰਸਲ। ਕੰਸਲ ਉਹ ਪਿੰਡ ਹੈ ਜਿਸ ਨੂੰ ਕਿ ਪੂਰਾ ਨਹੀਂ ਸੀ ਉਜਾੜਿਆ ਗਿਆ। ਇਸ ਦੀ ਕਾਫੀ ਹੱਦ ਤੱਕ ਜ਼ਮੀਨ ਲੈ ਲਈ ਗਈ ਸੀ, ਪਰ ਇਸ ਪਿੰਡ ਨੂੰ ਪੂਰਾ ਨਹੀਂ ਸੀ ਉਜਾੜਿਆ ਗਿਆ। ਅੱਜ ਵੀ ਇਸ ਪਿੰਡ ਦੇ ਵਿੱਚ ਲੋਕ ਵੱਸਦੇ ਨੇ। ਤੇ ਜਿਹੜਾ ਇਹ ਪਿੰਡ ਹੈ, ਇਸ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ ਪੰਜਾਬ ਸੈਕਟਰੀਏਟ, ਜਿੱਥੇ ਕਿ ਪੰਜਾਬ ਦੇ ਵੱਡੇ ਵੱਡੇ ਫੈਸਲੇ ਲਏ ਜਾਂਦੇ ਹਨ, ਵੱਡੇ ਵੱਡੇ ਮੰਤਰੀ ਬੈਠਦੇ ਹਨ, ਵੱਡੇ ਪ੍ਰੋਜੈਕਟਾਂ ਦੀਆਂ ਫਾਈਲਾਂ ਤੇ ਸਾਈਨ ਕੀਤੇ ਜਾਂਦੇ ਹਨ। ਪੰਜਾਬ ਸੈਕਟਰੀਏਟ ਇਸੇ ਪਿੰਡ ਦੀ ਜ਼ਮੀਨ ਤੇ ਹੀ ਬਣਿਆ ਹੋਇਆ ਹੈ ਤੇ ਜਿਹੜਾ ਹਾਈ ਕੋਰਟ ਹੈ, ਉਹ ਵੀ ਕੰਸਲ ਪਿੰਡ ਦੀ ਜ਼ਮੀਨ ਤੇ ਹੀ ਬਣਿਆ ਹੋਇਆ ਹੈ। ਇਸ ਪਿੰਡ ਦਾ ਨਾਮ ਕੰਸਲ ਮਾਤਾ ਕੰਸਾ ਦੇਵੀ ਜੀ ਦੇ ਨਾਮ ਤੋਂ ਰੱਖਿਆ ਗਿਆ ਸੀ ਤੇ ਇਸ ਪਿੰਡ ਦੇ ਨਾ 1350 ਕਿੱਲੇ ਧੱਕੇ ਦੇ ਨਾਲ ਹੜੱਪ ਲਏ ਗਏ ਸੀ ਤੇ 1350 ਕਿੱਲਿਆਂ ਦੇ ਵਿੱਚ ਹੀ ਇਹ ਸਾਰਾ ਕੁਝ ਹੁਣ ਬਣਿਆ ਹੋਇਆ ਹੈ। ਹਾਈ ਕੋਰਟ ਤੋਂ ਲੈ ਕੇ ਫੋਰੈਸਟ, ਇਹ ਸਾਰੀਆਂ ਚੀਜ਼ਾਂ ਇਸੇ ਪਿੰਡ ਦੀ ਜ਼ਮੀਨ ਤੇ ਹੀ ਬਣੀਆਂ ਹੋਈਆਂ ਹਨ। ਤੁਸੀਂ ਦੇਖੋਗੇ ਕਿ ਜਦੋਂ ਪੰਜਾਬ ਸੈਕਟਰੀਏਟ ਤੋਂ ਆਪਾਂ ਅੱਗੇ ਨੂੰ ਜਾਵਾਂਗੇ ਤਾਂ ਜਿਹੜਾ ਕੰਸਲ ਪਿੰਡ ਹੈ, ਅਜੇ ਵੀ ਉੱਥੇ ਵਸ ਰਿਹਾ ਹੈ, ਅਜੇ ਵੀ ਉੱਥੇ ਲੋਕ ਰਹਿ ਰਹੇ ਹਨ। ਇੱਕ ਨਇਆ ਗਾਉਂ ਪਿੰਡ ਹੈ, ਉਸ ਨੂੰ ਵੀ ਪੂਰੇ ਤਰੀਕੇ ਨਾਲ ਨਹੀਂ ਉਜਾੜਿਆ ਗਿਆ ਸੀ। ਕਾਫੀ ਹੱਦ ਤੱਕ ਜ਼ਮੀਨ ਲੈ ਲਈ ਗਈ ਸੀ, ਪਰ ਉਸ ਨੂੰ ਵੀ ਨਹੀਂ ਉਜਾੜਿਆ ਗਿਆ ਸੀ। ਹੁਣ ਨਇਆ ਗਾਉਂ ਨੂੰ ਆਪਾਂ ਪਿੰਡ ਕਹਿ ਲਈਏ ਜਾਂ ਸ਼ਹਿਰ ਕਹਿ ਲਈਏ, 300 ਸਾਲ ਪੁਰਾਣਾ ਇਹ ਪਿੰਡ ਸੀ। ਇਤਿਹਾਸ ਦੱਸਦਾ ਕਿ ਇਸ ਪਿੰਡ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਵੀ ਆਏ ਸੀ। ਜੇਕਰ ਨਇਆ ਗਾਉਂ ਪਿੰਡ ਦੀ ਆਪਾਂ ਹੁਣ ਹਾਲਤ ਦੇਖੀਏ ਨਾ, ਤੇ ਬਹੁਤ ਜ਼ਿਆਦਾ ਤਰਸਯੋਗ ਹਾਲਤ ਹੈ। ਜਦੋਂ ਬਾਰਿਸ਼ਾਂ ਦਾ ਸਮਾਂ ਹੁੰਦਾ ਏ, ਪੂਰੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਪਾਣੀ ਨਹੀਂ ਹੁੰਦਾ, ਪਰ ਜਿਹੜਾ ਇਹ ਨਇਆ ਗਾਉਂ ਪਿੰਡ ਹੈ, ਪੂਰੇ ਪਾਣੀ ਦੇ ਨਾਲ ਡੁੱਬਿਆ ਹੁੰਦਾ ਹੈ। ਹੁਣ ਇੰਨਾ ਕੁ ਤਾਂ ਪ੍ਰਸ਼ਾਸਨ ਨੂੰ ਦੇਖਣਾ ਹੀ ਚਾਹੀਦਾ ਹੈ ਨਾ, ਜਿੰਨਾ ਪਿੰਡਾਂ ਦੇ ਕਰਕੇ ਚੰਡੀਗੜ੍ਹ ਸ਼ਹਿਰ ਬਣਿਆ ਹੋਇਆ ਹੈ, ਜਿਹੜੇ ਪਿੰਡ ਬਚ ਗਏ ਨੇ ਉਹਨਾਂ ਨੂੰ ਤਾਂ ਪਹਿਲ ਦੇਣੀ ਚਾਹੀਦੀ ਹੈ ਨਾ। ਘੱਟੋ ਘੱਟ ਉਹਨਾਂ ਨੂੰ ਚੰਡੀਗੜ੍ਹ ਜਿੰਨੀਆਂ ਸਹੂਲਤਾਂ ਤਾਂ ਦੇਣੀਆਂ ਚਾਹੀਦੀਆਂ ਹਨ ਨਾ। ਸਰਕਾਰਾਂ ਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਜੇ ਇਹ ਪਿੰਡ ਨਾ ਹੁੰਦੇ ਤੇ ਚੰਡੀਗੜ੍ਹ ਸ਼ਹਿਰ ਨਹੀਂ ਸੀ ਹੋਣਾ। ਇਸ ਕਰਕੇ ਉਹਨਾਂ ਪਿੰਡਾਂ ਦਾ ਵੀ ਇਹਨਾਂ ਸਹੂਲਤਾਂ ਤੇ ਪੂਰਾ ਹੱਕ ਹੈ ਜਿੰਨਾ ਕਿ ਚੰਡੀਗੜ੍ਹ ਨੂੰ। ਅਗਲਾ ਪਿੰਡ ਹੈ ਜੀ ਪਿੰਡ ਕਰਸਾਲ, ਜਿੱਥੇ ਕਿ ਹੁਣ ਇੰਡਸਟਰੀਅਲ ਏਰੀਆ ਬਣਿਆ ਹੋਇਆ ਹੈ। ਪਿੰਡ ਕਾਹਦਾ ਰਹਿ ਗਿਆ, ਹੁਣ ਤਾਂ ਇੰਡਸਟਰੀਅਲ ਏਰੀਆ ਹੀ ਰਹਿ ਗਿਆ। ਪਰ ਜਿਹੜੀਆਂ ਇੱਥੇ ਸਰਹੰਦੀ ਇੱਟਾਂ ਲੱਗੀਆਂ ਹੋਈਆਂ ਨੇ, ਇਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਬਹੁਤ ਪੁਰਾਣਾ ਪਿੰਡ ਸੀ ਇਹ। ਇਸ ਪਿੰਡ ਦੇ ਵਿੱਚ 500 ਸਾਲ ਪੁਰਾਣਾ ਮੁਗਲਾਂ ਦੇ ਸਮੇਂ ਦਾ ਇੱਕ ਪ੍ਰਾਚੀਨ ਮੰਦਿਰ ਵੀ ਮੌਜੂਦ ਹੈ। ਇਸ ਪਿੰਡ ਦੇ ਵਿੱਚ ਮਸਜਿਦਾਂ ਵੀ ਸੀ, ਮੰਦਿਰ ਵੀ ਸੀ, ਗੁਰੂ ਘਰ ਵੀ ਸੀ। 1974 ਈਸਵੀ ਦੇ ਵਿੱਚ ਇਸ ਪਿੰਡ ਨੂੰ ਉਜਾੜਿਆ ਗਿਆ ਸੀ ਤੇ ਜਿਹੜੇ ਦੋ ਫੇਸ ਸੀ, ਉਹਨਾਂ ਦੇ ਵਿੱਚੋਂ ਇਸ ਪਿੰਡ ਨੂੰ ਅਖੀਰ ਦੇ ਵਿੱਚ ਉਜਾੜ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਪੰਜਾਬ ਦੇ ਹੋਰ ਪਿੰਡ, ਪਿੰਡ ਨਮਾਜ਼ਪੁਰ ਸੀ, ਜਿੱਥੇ ਕਿ ਹੁਣ ਸੈਕਟਰ 48 ਬਣਿਆ ਹੋਇਆ ਹੈ। ਪਿੰਡ ਝੁਮਰੂ ਸੀ, ਜਿੱਥੇ ਕਿ ਸੈਕਟਰ 49 ਤੇ 50 ਬਣਿਆ ਹੋਇਆ ਹੈ। ਇਹਨਾਂ ਪੰਜਾਬ ਦੇ 28 ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਬਣਾਇਆ ਗਿਆ ਸੀ। ਚੰਡੀਗੜ੍ਹ ਸ਼ਹਿਰ ਤਾਂ ਆਪਾਂ ਬੜੇ ਸ਼ੌਂਕ ਦੇ ਨਾਲ ਜਾਂਦੇ ਹਾਂ, ਪਰ ਸਾਨੂੰ ਚੰਡੀਗੜ੍ਹ ਸ਼ਹਿਰ ਦੇ ਇਤਿਹਾਸ ਨੂੰ ਵੀ ਜਾਣਨਾ ਚਾਹੀਦਾ ਹੈ, ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ। ਜਿਹੜਾ ਚੰਡੀਗੜ੍ਹ ਸ਼ਹਿਰ ਹੈ, 28 ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇੱਕ ਸ਼ਹਿਰ ਹੈ। ਜੇਕਰ ਅਸੀਂ ਉਹਨਾਂ ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਹੁੰਦੇ ਤਾਂ ਫਿਰ ਸਾਨੂੰ ਪਤਾ ਲੱਗਣਾ ਸੀ ਕਿ ਉਜਾੜਾ ਕੀ ਹੁੰਦਾ ਹੈ। ਪਿੰਡ ਉੱਜੜ ਗਏ, ਘਰ ਉੱਜੜ ਗਏ, ਪਰਿਵਾਰ ਉੱਜੜ ਗਏ ਇੱਕ ਸ਼ਹਿਰ ਨੂੰ ਬਣਾਉਣ ਦੇ ਚੱਕਰ ਦੇ ਵਿੱਚ ਹੀ। ਇਹ ਸਾਨੂੰ ਚੇਤਾ ਰੱਖਣਾ ਚਾਹੀਦਾ ਏ, ਭੁੱਲਣਾ ਨਹੀਂ ਚਾਹੀਦਾ। ਹੁਣ ਉਹ ਥੋੜਾ ਦੱਸਣਗੇ ਸਾਨੂੰ ਜਿਹੜੇ ਸਿਵਿਆਂ 'ਚ ਚਲੇ ਗਏ ਵੀ ਇਹ ਸਾਡਾ ਇਤਿਹਾਸ ਸੀ, ਇੱਥੇ ਅਸੀਂ ਰਹਿੰਦੇ ਸੀ, ਇਹ ਸਾਡੇ ਪਿੰਡ ਸੀ। ਇਹ ਤਾਂ ਸਾਨੂੰ ਚੇਤਾ ਰੱਖਣਾ ਚਾਹੀਦਾ ਨਾ, ਸਾਡਾ ਫਰਜ਼ ਬਣਦਾ ਏ ਇਸ ਇਤਿਹਾਸ ਨੂੰ ਚੇਤੇ ਰੱਖਣਾ। ਹੁਣ ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਏ, ਇਸ ਇਤਿਹਾਸ ਨੂੰ ਤੁਹਾਡੇ ਤੱਕ ਪਹੁੰਚਾਇਆ। ਹੁਣ ਤੁਸੀਂ ਆਪਣਾ ਫਰਜ਼ ਜ਼ਰੂਰ ਨਿਭਾਇਓ, ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਇਤਿਹਾਸ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਖਾਸ ਕਰਕੇ ਚੰਡੀਗੜ੍ਹ ਵਾਸੀਆਂ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰਾਂ ਪੰਜਾਬ ਵਾਸੀਆਂ ਨੂੰ ਵੀ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਇਹ 28 ਪਿੰਡ ਉਜਾੜੇ ਗਏ ਸੀ ਪੰਜਾਬ ਦੇ, ਫੇਰ ਇੱਕ ਸ਼ਹਿਰ ਬਣਿਆ ਸੀ। ਇਹ ਸੀ ਚੰਡੀਗੜ੍ਹ ਸ਼ਹਿਰ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਦੇ ਪਾਤਰ ਸਮਝਿਓ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਇਤਿਹਾਸਿਕ ਵੀਡੀਓ ਦੀ ਜਾਣਕਾਰੀ ਦੇ ਵਿੱਚ। ਧੰਨਵਾਦ।